ਹੈ punjab news 7 ਦੇ ਵਿੱਚ। ਧੰਨ ਮੋਤੀ ਜਿਨ੍ਹਾਂ ਪੁੰਨ ਕਮਾਇਆ, ਗੁਰ ਲਾਲਾ ਤਾਈਂ ਦੁੱਧ ਪਿਲਾਇਆ। ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਸ਼ਹੀਦੀ ਸਮਾਗਮ ਕਰਵਾਇਆ ਗਿਆ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ। ਇਹ ਸਮਾਗਮ ਗੁਰਦੁਆਰਾ ਗੁਪਤਸਰ ਮੋਰਿੰਡਾ ਵਿਖੇ ਕਰਵਾਇਆ ਗਿਆ। ਕੀਰਤਨ ਜਥਿਆਂ ਵੱਲੋਂ ਸੰਗਤਾਂ ਨੂੰ ਗੁਰਬਾਣੀ ਨਾਲ ਜੋੜਿਆ। ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸਲਾਨੀ ਸ਼ਹਾਦਤ ਨੂੰ ਯਾਦ ਕਰਦਿਆਂ ਸਮਾਗਮ ਕਰਵਾਇਆ ਗਿਆ। Punjab news 7, report Soni Sagi.
ਤਿਆਰ ਲੰਬਾ ਹੈ, ਥੋੜਾ ਜਿਹਾ, ਕਿਉਂਕਿ ਟਾਈਮ ਬੜਾ ਘੱਟ ਹੈ। ਉਹਨਾਂ ਨੂੰ ਸ਼ਹੀਦ ਕਰ ਦਿੱਤਾ।
ਮੋਤੀ ਲੰਗਰ ਛਕ ਤਾਂ ਮੋਤੀ ਅੰਦਰ ਵੀ ਜਾਂਦੀ ਸੋਚਾਂ 'ਚ ਪੈ ਗਏ। ਉਹਨੇ ਆਪਣੀ ਮਾਤਾ ਜੀ ਨੂੰ ਸਾਰੀ ਕਹਾਣੀ ਦੱਸੀ। ਧੰਨ ਸਿੰਘ।
ਅੰਤ ਵਿੱਚ ਸੂਬਾ ਸਰਹੰਦ, ਮੈਂ ਥੋੜ੍ਹਾ ਜਿਹਾ ਤਿਆਰ ਲੰਬਾ ਹੈ, ਥੋੜ੍ਹਾ ਜਿਹਾ, ਕਿਉਂਕਿ ਟਾਈਮ ਬੜਾ ਘੱਟ ਹੈ। ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਦਾ ਉਸ ਤੋਂ ਬਾਅਦ ਥੋੜ੍ਹੇ ਜਿਹੇ ਬਾਅਦ ਕਿ ਮੋਤੀ ਰਾਮ ਨੇ ਆਪ ਦੇ ਸੋਈਏ ਨੇ ਉਹਨੇ ਸੇਵਾ ਕੀਤੀ ਹੈ, ਤਾਂ ਸੂਬਾ ਸਰਹੰਦ ਨੂੰ ਉੱਥੇ ਸੱਦ ਲਿਆ ਗਿਆ ਅਤੇ ਦੱਸਿਆ ਵੀ ਤੈਨੂੰ ਪਤਾ ਨਹੀਂ ਸੀ? ਕਹਿੰਦਾ ਪਤਾ ਸੀ। ਕਹਿੰਦਾ ਫਿਰ ਇਸਲਾਮ ਧਰਮ ਕਬੂਲ ਕਰ ਲੈ, ਤੈਨੂੰ ਪਤਾ ਸਜ਼ਾ ਕਿਹੜੀ ਮਿਲਣੀ ਹੈ। ਨਹੀਂ ਜੀ, ਸਾਡਾ ਪਰਿਵਾਰ ਗੁਰਸਿੱਖ ਪਰਿਵਾਰ ਹੈ ਤੇ ਗੁਰੂ ਘਰ ਨਾਲ ਜੁੜਿਆ ਹੋਇਆ ਹੈ ਤੇ ਮੈਨੂੰ ਉਹੀ ਕਬੂਲ ਹੈ ਜੋ ਕਿਹਾ ਹੋਇਆ ਹੈ। ਤੇ ਵਾਰੀ ਵਾਰੀ ਸਾਰੇ ਪਰਿਵਾਰ ਨੂੰ, ਸਭ ਤੋਂ ਪਹਿਲਾਂ ਛੋਟਾ ਬੇਟਾ ਉਹਨਾਂ ਦਾ, ਜਿਹਦਾ ਨਾਮ ਨੈਣ ਸੀ, ਉਸ ਨੂੰ ਬੇਲਣੇ ਵਿੱਚ ਪੀੜਿਆ ਗਿਆ। ਉਸ ਤੋਂ ਬਾਅਦ ਮਾਤਾ, ਜਿਹਦੀ ਉਮਰ 72 ਸਾਲ ਲਗਭਗ ਸੀ, ਉਹਨਾਂ ਨੂੰ, ਤੇ ਉਸ ਤੋਂ ਬਾਅਦ ਉਹਨਾਂ ਦੀ ਧਰਮ ਪਤਨੀ ਬੀਬੀ ਲੋਈ ਜੀ, ਉਹਨਾਂ ਨੂੰ। ਅੰਤ ਵਿੱਚ ਫਿਰ ਵੀ ਉਹਨੂੰ ਕਿਹਾ ਗਿਆ ਕਿ ਮੋਤੀ ਰਾਮ, ਤੇ ਹੁਣ ਵੀ ਇਸਲਾਮ ਧਰਮ ਕਬੂਲ ਕਰ ਲੈ ਤੇ ਅਸੀਂ ਤੈਨੂੰ ਬਖਸ਼ ਦਿਆਂਗੇ। ਤੇ ਸਾਰਾ ਪਰਿਵਾਰ ਤੇ ਮੋਤੀ ਰਾਮ, ਬਾਬਾ ਮੋਤੀ ਰਾਮ ਮਹਿਰਾ ਜੀ ਉੱਥੇ ਸ਼ਹੀਦ ਹੋਏ ਤੇ ਸਾਰਾ ਪਰਿਵਾਰ ਇਸੇ ਤਰ੍ਹਾਂ ਹੀ ਆਪਣੀ ਸਾਰੇ ਪਰਿਵਾਰ ਦੀ ਬਲੀਦਾਨ ਦਿੱਤਾ। ਮੇਰੇ ਖਿਆਲ ਸ਼ਾਇਦ ਹੀ ਇਹੋ ਜਿਹਾ ਦੁਨੀਆ ਦੇ ਵਿੱਚ ਹੋਏਗਾ ਪਿਤਾ ਜਿਹਨੇ ਆਪਣੇ ਅੱਖਾਂ ਦੇ ਸਾਹਮਣੇ ਆਪਣੇ ਪਰਿਵਾਰ ਨੂੰ ਖੂਨ ਵਿੱਚ ਤੇਲ ਤਾਂ ਨਿਕਲਦਾ ਹੈ, ਲੇਕਿਨ ਰਸ ਖੂਨ ਨਿਕਲਦਾ ਦੇਖਿਆ ਹੋਣਾ, ਤਾਂ ਇਹੋ ਜਿਹੀ ਵੱਡੀ ਕੁਰਬਾਨੀ ਅਮਰ ਸ਼ਹੀਦ ਬਾਬਾ ਜੀ ਜਿਹੜਾ ਅੱਜ ਦਿਹਾੜਾ ਅਸੀਂ ਮਨਾ ਰਹੇ ਹਾਂ। ਲੇਕਿਨ ਇਹ ਕੰਮ ਜਿਹੜਾ ਸੀ, ਇਹ ਸਰਕਾਰਾਂ ਇਹ ਕਮੇਟੀਆਂ ਦਾ ਕੰਮ ਸੀ, ਕਮੇਟੀ ਦਾ ਕੰਮ ਸੀ, ਲੇਕਿਨ ਇਹ ਸਾਨੂੰ ਫਿਰ ਵੀ ਸਮਾਜ ਨੂੰ ਇਕੱਠੇ ਹੋ ਕੇ ਅਸੀਂ ਬੜਾ ਮਾਰਿਆ ਕਿ ਹਰ ਸਾਲ ਅਸੀਂ ਪਿੰਡ ਪਿੰਡ, ਜਿਵੇਂ ਅਮਰ ਸ਼ਹੀਦ ਮੋਤੀ ਦਾ ਯਾਦਗਾਰ ਸਥਾਨ ਬਣਾਇਆ ਫਤਿਹਗੜ੍ਹ ਸਾਹਿਬ ਵਿਖੇ, ਤੇ ਉੱਥੇ ਉਹੀ ਗਲਾਸ ਜਿਨ੍ਹਾਂ ਨੂੰ ਛਕਾਇਆ ਗਿਆ ਸੀ, ਉਹਦੇ ਸੁਪਰਦ। ਬਾਪੂ ਨੂੰ ਬੇਨਤੀ ਹੈ ਵੀ ਆਪ ਜਦੋਂ ਵੀ ਆਓ, ਆਪ ਦੇ ਬੱਚਿਆਂ ਨੂੰ ਜਾਂ ਉਹਨਾਂ ਬਾਰੇ ਕਿਆ ਹੈ ਦੱਸੋ, ਤਾਂ ਕਿ ਇਸ ਦੇ ਜੀਵਨ ਤੋਂ ਸੇਧ ਲੈ ਕੇ ਆਪਣੇ ਬੱਚਿਆਂ ਨੂੰ ਸਹੀ ਸਿੱਖੀ ਮਾਰਗ ਤੇ ਚਲਾਈਏ ਅਤੇ ਆਪਣਾ ਜੀਵਨ ਸਫਲ ਕਰੀਏ। ਹੁਣ ਟਾਈਮ ਸਮਾਂ ਤੇ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਭਾਮੀਆਂ ਤੋਂ, ਉਹ ਸਾਡੇ ਕੋਲ ਤਸਵੀਰ ਬੈਠੇ ਨੇ, ਆਪ ਜੀ ਨੂੰ ਕੀਰਤਨ।
ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਜਿਉਂਦੇ ਮਰ ਜਾਈਦੈ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਦੈ, ਸਿੱਖੀ ਕਮਾਉਣੀ ਔਖੀ।
ਜਿਉਂਦੇ ਮਰ ਜਾਈਦੈ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਦੈ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਦੈ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਦੈ, ਸਿੱਖੀ ਕਮਾਉਣੀ ਔਖੀ।
ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ,
ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ।
ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ, ਸਿੱਖੀ ਕਮਾਉਣੀ ਔਖੀ, ਜਿਉਂਦੇ ਮਰ ਜਾਈਐ। ਸਿੱਖੀ ਕਮਾਉਣੀ ਔਖੀ, ਜਿਉਂਦੇ ਮਰ ਜਾਈਐ। ਸਿੱਖੀ ਕਮਾਉਣੀ ਔਖੀ, ਜਿਉਂਦੇ
ਮਰ ਜਾਈਐ। ਸਿੱਖੀ ਕਮਾਉਣੀ ਔਖੀ, ਜਿਉਂਦੇ ਮਰ ਜਾਈਐ। ਸਿੱਖੀ ਕਮਾਉਣੀ ਔਖੀ, ਜਿਉਂਦੇ ਮਰ ਜਾਈਐ। ਸਿੱਖੀ ਕਮਾਉਣੀ ਔਖੀ, ਜਿਉਂਦੇ ਮਰ ਜਾਈਐ। ਸਿੱਖੀ ਕਮਾਉਣੀ ਔਖੀ।
ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ। ਧੰਨ ਗੁਰੂ, ਧੰਨ ਗੁਰੂ ਪਿਆਰੇ, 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 ਧੰਨ ਗੁਰੂ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ,
ਸੇਵਾ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ। ਜਿਸ ਤੂੰ ਆਪ ਕਰਾਏ, ਜਿਸ ਤੂੰ ਆਪ ਕਰਾਏ, ਜਿਸ ਤੂੰ ਆਪ ਕਰਾਏ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ।
ਮੋਟਾ ਕੰਮ।
ਭੁਗਤ ਜੁਗਤ ਤੇਰੀ ਸੇਵਾ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ। ਮੁਕਤ ਜੁਗਤ ਭੁਗਤ ਤੇਰੀ ਸੇਵਾ। ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਜਿਸ ਸਿਮਰਤ ਦੁਖ ਸਭ ਜਾਏ। ਜਿਸ ਸਿਮਰਤ ਦੁਖ ਸਭ ਜਾਏ। ਨਾਮ ਰਤਨ ਬਸੈ ਮਨ
ਜਾ ਬਾਹਰ ਜਾ, ਉਹ ਉਹਨਾਂ ਦੀ ਬਣਾ।
ਨਾਮ ਰਤਨ ਬਸੈ ਮਨ ਆਏ। ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਸਾਧੂ ਜਨ ਰਾਮ ਰਸਨ ਬਖਾਣੀ। ਸਾਧੂ ਜਨ ਰਾਮ ਰਸਨ ਬਖਾਣੀ। ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਜਪ ਮਨ ਮੇਰੇ ਗੋਬਿੰਦ ਕੀ।
ਇਕ ਬਿਨ ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਇਕ ਬਿਨ
ਬੇਨਤੀ ਹੈ ਜੀ, ਤਾਂ ਉਹ ਵੀ ਸਟੇਜ ਤੇ ਰਾਜੀ।